ਸ਼ਰਾਰਤੀ ਅਨਸਰਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਖੜੀ ਕਣਕ ਦੀ ਫਸਲ ਨੂੰ ਲਗਾਈ ਅੱਗ, ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਜਾਂਚ। ਇਤਿਹਾਸਕ ਤਪ ਅਸਥਾਨ ਬਾਬਾ ਸ਼੍ਰੀ ਚੰਦ ਜੀ ਟਾਹਲੀ ਸਾਹਿਬ ਦੇ ਗੁਰਦੁਆਰਾ ਸਾਹਿਬ, ਜੋ ਕਿ ਡੇਰਾ ਬਾਬਾ ਨਾਨਕ ਤੋਂ ਫਤਿਹਗੜ੍ਹ ਚੂੜੀਆਂ ਰੋਡ ਪਿੰਡ ਖੋਦੇਬੇਟ ਅਤੇ ਪਿੰਡ ਰੱਤਾ ਦੇ ਨਜ਼ਦੀਕ ਸਥਿਤ ਹੈ। ਇਸ ਇਤਿਹਾਸਕ ਗੁਰਦੁਆਰਾ ਸਾਹਿਬ ਦੀ ਕਰੀਬ 8 ਏਕੜ ਖੜੀ ਫਸਲ ਨੂੰ ਕਿਸੇ ਸ਼ਰਾਰਤੀ ਅਨਸਰ ਵੱਲੋਂ ਅੱਗ ਲਗਾ ਦਿੱਤੀ ਗਈ। ਗਨੀਮਤ ਇਹ ਹੈ ਕਿ ਇਸ ਰੋਡ ਤੇ ਗੁਜ਼ਰ ਰਹੇ ਇੱਕ ਕਿਸਾਨ ਵੱਲੋਂ ਸ਼ਰਾਰਤੀ ਅਨਸਰ ਨੂੰ ਅੱਗ ਲਗਾਉਂਦੇ ਵੇਖ ਲਿਆ ਤਾਂ ਉਸ ਵੱਲੋਂ ਤੁਰੰਤ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਗੁਰਮੁਖ ਸਿੰਘ ਨੂੰ ਜਾਣਕਾਰੀ ਦਿੱਤੀ ਗਈ, ਜਿਨ੍ਹਾਂ ਵੱਲੋਂ ਸੰਗਤਾਂ ਅਤੇ ਆਸ-ਪਾਸ ਦੇ ਕਿਸਾਨਾਂ ਦੀ ਮਦਦ ਨਾਲ ਇਸ ਅੱਗ ਉੱਤੇ ਕਾਬੂ ਪਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਗੁਰਮੁਖ ਸਿੰਘ ਅਤੇ ਮੌਕੇ ਤੇ ਚਸ਼ਮਦੀਦ ਗਵਾਹ ਗੱਜਣ ਸਿੰਘ ਨੇ ਦੱਸਿਆ ਕਿ ਇੱਕ ਵਿਅਕਤੀ ਵੱਲੋਂ ਰੋਡ ਉੱਤੇ ਆਪਣੀ ਗੱਡੀ ਖਿਲਾਰ ਕੇ ਮੈਟ ਨੂੰ ਅੱਗ ਲਗਾ ਕੇ ਖੜੀ ਕਣਕ ਦੀ ਫਸਲ ਵਿੱਚ ਸੁੱਟ ਕੇ ਆਪ ਮੌਕੇ ਤੋਂ ਆਪਣੀ ਗੱਡੀ ਲੈ ਕੇ ਫਰਾਰ ਹੋ ਗਿਆ। ਬਾਬਾ ਗੁਰਮੁਖ ਸਿੰਘ ਨੇ ਅੱਗੇ ਦੱਸਿਆ ਕਿ ਆਸ-ਪਾਸ ਦੇ ਕਿਸਾਨਾਂ ਨੇ ਕਿਹਾ ਕਿ ਅਗਰ ਮੌਕੇ ਤੇ ਜਾ ਕੇ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਆਸ-ਪਾਸ ਅਨੇਕ ਪਿੰਡਾਂ ਦੀ ਖੜੀ ਫਸਲ ਸੜ ਕੇ ਸੁਆਹ ਹੋ ਜਾਣੀ ਸੀ। ਇਸ ਸੰਬੰਧੀ ਉਕਤ ਵਿਅਕਤੀ ਦੇ ਖਿਲਾਫ ਥਾਣਾ ਡੇਰਾ ਬਾਬਾ ਨਾਨਕ ਵਿਖੇ ਰਿਪੋਰਟ ਦਰਜ ਕਰਵਾਈ ਗਈ ਹੈ। ਮੌਕੇ ਤੇ ਕਿਸਾਨ ਅਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਬਾਬਾ ਗੁਰਮੁਖ ਸਿੰਘ ਵੱਲੋਂ ਪ੍ਰਸ਼ਾਸਨ ਤੇ ਉੱਚ ਅਧਿਕਾਰੀਆਂ ਤੋਂ ਇਸ ਵਿਅਕਤੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਘਟਨਾ ਸੰਬੰਧੀ ਥਾਣਾ ਡੇਰਾ ਬਾਬਾ ਨਾਨਕ ਦੇ ਜਾਂਚ ਅਧਿਕਾਰੀ ਸੁਖਦੇਵ ਸਿੰਘ ਨੇ ਦੱਸਿਆ ਕਿ ਬਾਬਾ ਸ਼੍ਰੀ ਚੰਦ ਦੇ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਵੱਲੋਂ ਸਾਨੂੰ ਇੱਕ ਵਿਅਕਤੀ ਦੇ ਖਿਲਾਫ ਲਿਖਤੀ ਦਰਖਾਸਤ ਪ੍ਰਾਪਤ ਹੋਈ ਹੈ। ਮੌਕਾ ਦੇਖਣ ਉਪਰੰਤ ਜਾਂਚ ਚੱਲ ਰਹੀ ਹੈ। ਜੋ ਵੀ ਦੋਸ਼ੀ ਪਾਇਆ ਗਿਆ, ਉਸ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਗੁਰਦੁਆਰਾ ਸਾਹਿਬ ਦੇ ਬਾਪਾ ਹੈਗੇ ਮੁੱਖ ਸੇਵਾਦਾਰ ਜੀ?
ਹਾਂਜੀ, ਹਾਂਜੀ, ਹਾਂਜੀ।
ਕੀ ਨਾਮ ਤੁਹਾਡਾ?
ਗੁਰਮੁਖ ਸਿੰਘ।
ਇਹ ਜਿਹੜੀ ਅੱਗ ਲੱਗਣ ਦੀ ਘਟਨਾ, ਇਹ ਕੀ ਹੈਗੀ ਹੈ?
ਇਹ ਆਏ ਹੈ ਨਾ, ਦਰਬਾਰ 'ਚ ਬੈਠੇ ਸੀ ਤੇ ਇਧਰੋਂ ਪਤਾ ਲੱਗਿਆ ਇਹ ਕਰਨ ਦਾਸ ਆਇਆ ਤਾਂ ਅੱਗ ਲਾ ਕੇ ਤਾਂ ਕਣਕ 'ਚ ਵਿੱਚ ਸੁੱਟ ਗਿਆ।
ਤੇ ਕੀ ਉਹਦੀ ਰੰਜਿਸ਼ ਹੈਗੀ ਕੋਈ ਤੁਹਾਡੇ ਨਾਲ? ਕੋਈ ਕਾਹਦੀ ਲਾਗ ਡਾਟ ਰੱਖਦਾ ਵੀ ਜਿਹਦੇ ਕਰਕੇ ਉਹਨੇ ਅੱਗ ਲਾਈ?
ਉਹ ਮਹਾਰਾਜ ਨੂੰ ਪਤਾ ਕਿ।
ਤੇ ਤੁਸੀਂ ਇਹਦੇ ਸੰਬੰਧ ਵਿੱਚ ਪੁਲਿਸ ਨੂੰ ਸੂਚਿਤ ਕਰ ਦਿੱਤਾ?
ਹਾਂ, ਪੁਲਿਸ ਵਾਲੇ ਵੀ ਆਏ ਸੀ ਤੇ ਉਹ ਮੌਕਾ ਦੇ ਕੇ ਚਲ ਗਏ।
ਕੀ ਮੰਗ ਕਰਦੇ ਆਪਾਂ?
ਉਹਨੂੰ ਸਜ਼ਾ ਤੋਂ ਸਜ਼ਾ ਮਿਲਣੀ ਚਾਹੀਦੀ ਹੈ ਜਾਂ ਤੇ ਫੜਿਆ ਜਾਵੇ।
ਪਰਚਾ ਹੋਣਾ ਚਾਹੀਦਾ। ਜ਼ਿੰਮੇਦਾਰਾਂ ਦੇ ਨੁਕਸਾਨ ਹੋਇਆ ਨਾ ਜੀ, ਅੱਜ ਇਹ ਵੀ ਕਿੱਲਾ ਨਹੀਂ ਤਾਂ ਹਜ਼ਾਰਾਂ ਕਿੱਲਾ ਸੜ ਜਾਣਾ ਹੈ।
ਤੁਹਾਡੇ ਦਰਬਾਰ ਦੀ ਕਿੰਨੀ ਪੈਲੀ ਹੈ ਟੋਟਲ?
ਇਹ 7 ਕਿੱਲੇ ਪੈਲੀ ਹੈ।
ਠੀਕ ਹੈ, ਜੇ ਮੰਨ ਲਓ ਵੀ ਜੇ ਅੱਗ ਇੱਕ ਵਾਰੀ ਫੜ ਲੈਂਦੀ, ਜ਼ੋਰ ਫੜ ਲੈਂਦੀ, ਤੇ ਫਿਰ ਤਾਂ ਤਕਰੀਬਨ ਸਾਰੀ
ਇਹ ਤਕਰੀਬਨ ਜੋੜੀਆਂ ਤੱਕ ਜਾਣਾ ਹੈ, ਰਤਾ ਬਦਾਲ ਸਾਰੇ ਗਾਂਹ ਫੈਲ ਜਾਣਾ ਹੈ।
ਇਹ ਕੀ ਮੌਕਾ ਕੀ ਵੇਖਿਆ ਤੁਸੀਂ?
ਨਹੀਂ, ਮੌਕਾ ਇਹੋ ਵੇਖਿਆ ਕਿ ਅਸੀਂ ਜਾਣ ਡਿਆ ਤੇ ਕਿਰਪਾਨ ਵਾਲੇ ਦੇ ਮਗਰ ਇੱਥੋਂ ਆਹ ਮੈਟ ਜਿਹੜਾ ਹੁੰਦਾ ਗੱਡੀ ਦਾ, ਇਹਨੂੰ ਅੱਗ ਲਾ ਕੇ ਦੇ ਵਿੱਚ ਉਹਦੇ ਨੇ ਭੁਆ ਕੇ ਗੱਡੀ ਖਿਲਾਰ ਕੇ ਦੇ ਵਿੱਚ ਸੁੱਟਿਆ ਆ।
ਕੌਣ ਹੈ ਉਹ ਜਿਹਨੇ ਸੁੱਟਿਆ?
ਇਹ ਬਾਬਾ ਟਿੱਕਾ ਟਿੱਕਾ ਆਂਦੇ, ਅਸੀਂ ਤੇ ਮੈਂ ਜਾਣਦਾ ਨਹੀਂ ਕੌਣ ਹੈ, ਕਰਨਦਾਸ। ਤੇ ਇਹਨੇ ਤੇ ਆ ਬਾਬਿਆਂ ਦੀ ਕਣਕ ਤੇ ਕਿਤੇ ਗਈ, ਸਾਡੇ ਮੁਲਕ ਲੂਦਣ ਲੱਗਾ ਜੇ ਇੱਥੇ ਮੌਕੇ ਤੇ ਹੁੰਦੇ ਤੇ। ਇਹਨੇ ਤੀਲੀ ਇਹਨੂੰ ਅੱਗ ਨੂੰ ਇਹਨੂੰ ਲਾ ਕੇ ਮੈਟ ਨੂੰ ਤੇ ਉੱਥੋਂ ਗੱਡੀ ਚੋਂ ਹੀ ਇੱਥੇ ਆਣ ਕੇ ਭੁਆ ਕੇ ਵਿੱਚ ਮਾਰਿਆ। ਤੇ ਅਸੀਂ ਦਵਾਈ ਦੇਣ ਦਾ ਪਏ ਇੱਥੇ, ਮਹਾਰਾਜ ਦੀ ਕਿਰਪਾ ਨਾਲ ਬਾਬੇ ਸ੍ਰੀ ਚੰਦ ਹੈਗੇ ਤੇ ਦੁਨੀਆ ਨੇ ਪੈ ਕੇ ਅੱਗ ਬੁਝਾਈ, ਨਹੀਂ ਤੇ ਬਹੁਤ ਜ਼ਿਆਦਾ ਕਣਕ ਲੁੱਸਣੀ ਸੀ। ਤੇ ਸਾਡੀ ਤੇ ਮੰਗ ਇਹੋ ਕਿ ਇਹਨੂੰ ਸਜ਼ਾ ਚਾਹੀਦੀ ਹੈ ਬਹੁਤ ਵੱਡੀ। ਤੇ ਜਿੰਨਾ ਚਿਰ ਇੱਧਰ ਕਣਕ ਦਾ ਨੁਕਸਾਨ ਹੋਏ, ਜ਼ਿੰਮੇਵਾਰ ਇਹ ਹੋਏਗਾ, ਕੋਈ ਵੀ ਨੁਕਸਾਨ ਹੋਏ ਤੇ।
ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੁਣ ਤੱਕ?
ਕੀਤੀ, ਆਈ ਸੀ ਪੁਲਿਸ ਵੀ, ਉਹ ਆ ਕੇ ਗਏ ਕਿ ਪਰਚਾ ਦੋ, ਉਹ ਕਰੋ, ਆਹ ਕਰੋ। ਸਾਡਾ ਤੇ ਕਰ ਚੱਲਿਆ ਸੀ ਕੰਮ ਹੀ, ਪਰਚਾ ਪੁਰਚਾ ਤੇ ਕਾਹਦਾ ਦੇਣਾ ਸੀ? ਅਸੀਂ ਤੈਨੂੰ ਆਨੇ ਹਾਂ ਕਿ ਜੇ ਕਾਬੂ ਆ ਜਾਂਦਾ ਤੇ ਅਸੀਂ ਅੱਜ ਇਹਨੂੰ ਸੋਧਾ ਲਾਉਣਾ। ਤੇ ਅਸੀਂ ਤੇ ਦੁਨੀਆ ਬਹੁਤ ਤੇ ਬਾਬਿਆਂ ਦੀ ਤੇ ਜੇ ਤੇਰਾ ਕੋਈ ਵੀ ਗੱਲ ਵੰਡ ਵਿਹਾਰੀ ਤੇ ਬਹਿ ਕੇ ਕਰ ਸਕਦਾ। ਇਹ ਥੋੜਾ ਹੁਣ ਇੰਨੇ ਚਿਰ ਦੀ ਫਸਲਾਂ ਪਾਲਣ ਦੇ ਤੇ ਅੱਗ ਲਾ ਕੇ ਲੂਹ ਕੇ ਚੱਲ ਚੱਲਿਆ ਸੀ। ਇਹਨੂੰ ਸਜ਼ਾ ਚਾਹੀਦੀ ਹੈ ਪੂਰੀ ਪੂਰੀ, ਜਿੰਨੀ ਸਜ਼ਾ ਮਿਲੇ।
ਜਿਹੜੀ ਇੱਥੇ ਅੱਗ ਲੱਗਣ ਦੀ ਘਟਨਾ ਹੋਈ ਹੈ, ਕੀ ਘਟਨਾ ਕੀ ਹੈ ਜੀ?
ਇਹ ਜੀ ਦਰਬਾਰ ਬਾਬਾ ਸ੍ਰੀ ਚੰਦਰ ਬਾਬਾ ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦਾ ਇੱਥੇ ਗੁਰਦੁਆਰਾ ਆ। 8 ਕਿੱਲੇ ਪੈਲੀ ਅਸੀਂ ਕਣਕ ਬੀਜੀ ਆਪ ਇਲਾਕੇ ਵਾਲਿਆਂ ਤੇ ਬਾਬਾ ਜੀ ਦੇ ਸੰਯੋਗ ਦੇ ਨਾਲ ਕਾਰ ਸੇਵਾ ਵਾਲਿਆਂ ਨੇ। ਅੱਜ ਸਵੇਰੇ ਵੱਢਣੀ, ਇੱਕ ਕਰਨਦਾਸ ਬਾਬਾ ਆ, ਉਹ ਸ਼ਰਾਰਤ ਕਰ ਗਿਆ, ਸਵੇਰੇ ਅੱਗ ਇੱਥੋਂ ਲਾ ਗਿਆ ਵਿੱਚ ਬਲੇਟ ਕੇ ਕਾਹੇ ਦੇ ਵਿੱਚ, ਪਤਾ ਨਹੀਂ ਕਿ ਸੁੱਟ ਕੇ ਤੇ ਪਿਆ। ਮੌਕੇ ਤੇ ਸਾਡੇ ਬੰਦਿਆਂ ਨੇ ਵੇਖ ਲਿਆ। ਕੀ ਨਾਂ ਹੈ ਆਪਣੇ ਗੱਜੂ ਦਾ?
ਬਾਬੇ ਨੇ ਕਣਕ ਨੂੰ ਅੱਗ ਲੱਗਣ ਦਾ ਮੈਟਰ ਤੁਹਾਡੇ ਕੋਲ ਆਇਆ ਹੋਵੇਗਾ, ਕੀ ਹੈ ਮਾਮਲਾ, ਕੀ ਹੈ ਜੀ?
ਹਾਂਜੀ, ਇੱਕ ਦਰਖਾਸਤ ਆਈ ਹੈ ਜੀ, ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਹੈ ਇੱਧਰ ਫਤਿਹਗੜ੍ਹ ਚੂੜੀਆਂ ਰੋਡ ਤੇ। ਉਹਨਾਂ ਨੇ ਕਿਹਾ ਵੀ ਸਾਡੀ ਕਿਸੇ ਬੰਦੇ ਨੇ ਸਾਡੀ ਕਣਕ ਨੂੰ ਅੱਗ ਲਾਈ ਹੈ ਤੇ ਪਰ ਉਹਨਾਂ ਬੰਦਾ ਅੱਖੀਂ ਤੇ ਨਹੀਂ ਵੇਖਿਆ ਵੀ ਬੰਦਾ ਕੌਣ ਹੈ। ਤੇ ਉਹਨਾਂ ਨੇ ਦਰਖਾਸਤ ਦਿੱਤੀ, ਉਹਦੀ ਕਰ ਰਹੇ ਛਾਣਬੀਣ ਕਰ ਰਹੇ ਹਾਂ। ਜਿਹੜਾ ਵੀ ਦੋਸ਼ੀ ਹੋਏਗਾ ਪਰਚਾ ਦਿੱਤਾ ਜਾਊਗਾ, ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਮੌਕਾ ਦੇਖਿਆ? ਮੌਕਾ
ਮੌਕਾ ਵੇਖਿਆ ਜੀ, ਥੋੜੀ ਜਿਹੀ ਕਣਕ ਅੱਧਾ ਕੁ ਮਰਲਾ ਥੋੜੀ ਜਿਹੀ ਬਚਾਅ ਹੋ ਗਿਆ, ਨਹੀਂ ਤੇ ਨੁਕਸਾਨ ਕੁਝ ਵੀ ਹੋ ਸਕਦਾ ਸੀ। ਲੋਕਾਂ ਨੇ ਛੇਤੀ ਛੇਤੀ ਜਾ ਕੇ ਬੁਝਾ ਦਿੱਤੀ। ਬੜੀ ਲੋਕਾਂ ਦੀ ਮਿਹਰਬਾਨੀ, ਪਬਲਿਕ ਦੀ ਬਹੁਤ ਮਿਹਰਬਾਨੀ ਹੈ ਜਿਨ੍ਹਾਂ ਨੇ ਸਹਿਯੋਗ ਦਿੱਤਾ ਅੱਗ ਬੁਝਾਉਣ ਤੇ।